ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। Sunil Jakhar ਨੇ ਕੀਤੀ ਅਹਿਮ ਪ੍ਰੈਸ ਕਾਨਫਰੰਸ, ਕਿਸਾਨਾਂ ਤੇ ਸਾਧੇ ਨਿਸ਼ਾਨੇ। ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਦਾ ਵੱਡਾ ਬਿਆਨ, Sunil Jakhar ਦੀ ਪ੍ਰੈਸ ਕਾਨਫਰੰਸ ਤੇ ਕੀਤੇ ਸਵਾਲ। ਬਰਨਾਲਾ ਪਹੁੰਚੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ, ਸੁਖਪਾਲ ਖਹਿਰਾ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ। ਵਲਟੋਹਾ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਪਹੁੰਚੇ ਸੁਖਬੀਰ ਬਾਦਲ, ਬੰਦੀ ਸਿੰਘਾਂ ਦੀ ਰਿਹਾਈ ਦਾ ਚੁੱਕਿਆ ਮੁੱਦਾ। ਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਨੇ ਚੰਡੀਗੜ੍ਹ ਸਥਿਤ ਪੰਜਾਬ ਭਾਜਪਾ ਦੇ ਮੁੱਖ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਤੇ ਤੰਜ਼ ਕੱਸਿਆ ਹੈ ਤੇ ਕਿਹਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਕਿਸਾਨਾਂ ਪ੍ਰਤੀ ਗੰਭੀਰ ਹੈ। ਪੰਜਾਬ 'ਚ ਕਿਸਾਨਾਂ ਵੱਲੋਂ ਲਗਾਤਾਰ ਭਾਜਪਾ ਉਮੀਦਵਾਰਾਂ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੀ ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਨੇ ਸਖਤ ਨਿਖੇਧੀ ਕੀਤੀ ਹੈ। ਜਾਖੜ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਕਿਸਾਨਾਂ ਪ੍ਰਤੀ ਗੰਭੀਰ ਹੈ। ਪਿਛਲੇ 10 ਸਾਲਾਂ ਤੋਂ ਕਿਸਾਨਾਂ ਨੂੰ ਬਿਨਾਂ ਕਿਸੇ ਰੁਕਾਵਟ ਦੇ MSP ਮਿਲ ਰਹੀ ਹੈ। ਕਿਸਾਨਾਂ ਨੂੰ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਸਿਆਸੀ ਮੋਹਰਾ ਬਣਾਇਆ ਜਾ ਰਿਹਾ ਹੈ। ਜਾਖੜ ਅਨੁਸਾਰ ਕਿਸਾਨ ਆਗੂ ਹੁਣ ਸਿਆਸੀ ਹੋ ਗਏ ਨੇ, ਉਹਨਾਂ ਕਾਰਨ ਹੀ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਜਾਨ ਚਲੀ ਗਈ। ਜਾਖੜ ਦਾ ਕਹਿਣਾ ਸੀ ਕਿ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦਾ ਵਿਰੋਧ ਸਿਆਸੀ ਕਾਰਨਾਂ ਲਈ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਕਿਸਾਨਾਂ ਨੂੰ ਕਿਸਾਨ ਸਨਮਾਨ ਨਿਧੀ ਦੇ ਰਹੀ ਹੈ। ਇਸ ਯੋਜਨਾ 'ਚ ਦੇਸ਼ ਭਰ ਦੇ 11 ਕਰੋੜ ਕਿਸਾਨ ਰਜਿਸਟਰਡ ਨੇ। ਹਰ ਸਾਲ ਇਹ ਗਿਣਤੀ ਵੱਧ ਰਹੀ ਹੈ, ਪਰ ਪੰਜਾਬ ਦੇ ਕਈ ਕਿਸਾਨਾਂ ਨੂੰ ਇਸ ਦਾ ਲਾਭ ਨਹੀਂ ਮਿਲ ਰਿਹਾ, ਕਿਉਂਕਿ ਸੂਬਾ ਸਰਕਾਰ ਨੇ ਕਿਸਾਨਾਂ ਦੀ KYC ਕਰਵਾਉਣ 'ਚ ਦਿਲਚਸਪੀ ਨਹੀਂ ਵਿਖਾਈ।
ਅੱਜ ਜੋ ਕੋਈ ਸਕੀਮ ਚੱਲ ਰਹੀ ਹੈ, ਕਿਸਾਨ ਸੰਮਾਨ ਨਿਧੀ, ਕਿਸਾਨ ਸੰਮਾਨ ਨਿਧੀ ਦੇ ਤਹਿਤ 6000 ਰੁਪਈਆ ਸਾਲਾਨਾ ਕਿਸਾਨਾਂ ਨੂੰ ਆ ਰਿਹਾ ਹੈ। ਕਿੰਨੇ ਕਿਸਾਨਾਂ ਨੂੰ ਆ ਰਿਹਾ ਹੈ? ਕਰੀਬਨ 11 ਕਰੋੜ ਕਿਸਾਨ ਜਿਹੜੇ ਹੈ, ਉਹਨਾਂ ਨੂੰ ਹਰ ਸਾਲ 6000 ਰੁਪਈਆ ਉਹਨਾਂ ਦੇ ਖਾਤਿਆਂ 'ਚ ਪੈ ਰਿਹਾ। ਪੰਜਾਬ ਦੇ ਅੰਦਰ 8.5 ਲੱਖ ਕਿਸਾਨਾਂ ਨੂੰ 6000 ਰੁਪਈਆ ਮਹੀਨਾ ਉਹਨਾਂ ਦੇ ਖਾਤਿਆਂ 'ਚ ਆ ਰਿਹਾ। ਆਹ ਤਾਂ ਇੱਕ ਪੋਰਸ਼ਨ ਹੋ ਗਿਆ ਸਾਹਿਬ। ਹੁਣ ਮੈਂ ਇਹਦੇ ਦੂਜੇ ਸਾਈਡ ਤੇ ਆਉਣਾ ਚਾਹੁੰਦਾ ਸਾਹਿਬ। ਆ ਇੱਕ ਸੈਕਸ਼ਨ ਸੀਗਾ।
ਆ ਕੰਮ ਕਿਹਦਾ ਸੀਗਾ ਸਾਹਿਬ? ਜਦੋਂ ਆ ਕੰਪਨਸੇਸ਼ਨ ਨਹੀਂ ਦਿੱਤੀ ਗਈ, ਨਾ ਤਾਂ ਬੋਨਸ ਦਿੱਤਾ ਗਿਆ, ਪੜੋਸ 'ਚ ਬੋਨਸ ਮਿਲ ਰਿਹਾ ਹੈ। ਆਪੋਜੀਸ਼ਨ ਦਾ ਰੋਲ ਨਹੀਂ ਸੀ ਸਾਹਿਬ ਇਹਦੇ 'ਚ? ਕਾਂਗਰਸ ਪਾਰਟੀ ਦਾ ਫਰਜ਼ ਨਹੀਂ ਬਣਦਾ ਸੀ ਵੀ ਤੁਸੀਂ ਮੇਨ ਪਾਰਟੀ ਹੋ ਤੇ ਸਰਕਾਰ ਨੂੰ ਘੇਰੋ ਵੀ ਤੁਸੀਂ ਵੀ ਦਿਓ ਜੀ 125 ਰੁਪਈਆ ਬੋਨਸ ਤਾਂ ਦਿਓ, ਅੱਵਲ ਤਾਂ ਦਿਓ 250 ਰੁਪਈਏ, ਨਹੀਂ ਤਾਂ 125 ਰੁਪਈਏ ਤਾਂ ਦਿਓ। ਕੋਈ ਨਹੀਂ ਬੋਲਿਆ ਸਾਹਿਬ, ਕੋਈ ਨਹੀਂ ਬੋਲਿਆ ਸਾਹਿਬ। ਜਿੱਥੇ ਤਾਈਂ 400 ਦਾ ਸਵਾਲ ਸੀਗਾ, ਉਹ ਗੋਲ ਕਰ ਗਏ, ਅਸੀਂ ਤਾਂ 400 ਹੀ ਦਿਆਂਗੇ, ਜਿਹੜੀ 700 ਰੁਪਈਏ ਨੂੰ 400 ਰੁਪਈਏ ਜਦੋਂ ਤਾਂ ਖੁੱਲਮ ਖੁੱਲਾ ਆ ਗਏ। ਆ ਜਿਹੜਾ ਕੰਪਨਸੇਸ਼ਨ ਦਾ ਮਸਲਾ ਸੀਗਾ, ਸਭ ਤੋਂ ਜ਼ਿਆਦਾ ਬੋਲਦੇ ਸੀ ਕੰਪਨਸੇਸ਼ਨ ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਕਿਤੇ ਕਾਂਗਰਸ ਪਾਰਟੀ ਦਾ ਧਰਨਾ ਤੁਸੀਂ ਦੇਖਿਆ ਵੀ ਆ 20,000 ਰੁਪਏ ਕਿੱਥੇ ਭਗਵੰਤ ਮਾਨ ਜੀ? ਨਹੀਂ, ਕਿਸੇ ਨੇ ਨਹੀਂ ਕਿਹਾ ਸਰ। ਮੈਂ ਇੰਨੇ ਦਿਨਾਂ 'ਚ ਕਿਤੇ ਭਗਵੰਤ ਮਾਨ ਜੀ ਦਾ ਰਸਤਾ ਰੋਕ ਲਿਆ ਹੋਵੇ, ਕੋਠੀ ਗਏ ਹੋਣ ਜਾਂ ਕੋਈ ਮਾੜਾ ਮੋਟਾ ਫੋਟੋ ਖਿਚਾ ਲਈ ਹੋਵੇ ਵੀ ਇੱਥੇ ਪਾਣੀ ਬੁਛਾਰ ਵਰ ਰਹੀ ਹੈ ਜੀ, ਪ੍ਰਧਾਨ ਜੀ ਬੈਰੀਕੇਡ ਤੇ ਚੜੇ ਖੜੇ ਹੈ ਜਾਂ ਕੋਈ ਕਿਸੇ ਨੇ ਕੁਝ ਵੀ ਨਹੀਂ ਕੀਤਾ ਸਰ। Not even ਹੈ ਪਖੰਡ ਵੀ ਨਹੀਂ ਤੱਕ ਕੀਤਾ ਗਿਆ, ਲੋਕਾਂ ਨੂੰ ਅੱਖਾਂ 'ਚ ਘੱਟਾ ਪਾਉਣ ਵਾਸਤੇ ਨਹੀਂ ਕੀਤਾ ਗਿਆ।
ਭਾਜਪਾ ਵੱਲੋਂ ਜਿੱਥੇ ਕਿਸਾਨਾਂ ਪ੍ਰਤੀ ਗੰਭੀਰ ਹੋਣ ਦੀ ਗੱਲ ਆਖੀ ਜਾ ਰਹੀ ਹੈ ਤੇ ਦੂਜੇ ਪਾਸੇ ਦੇਖਣਾ ਇਹ ਹੋਵੇਗਾ ਕਿ ਕੇਂਦਰ ਸਰਕਾਰ ਕਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਮੰਨ ਲੈਂਦੀ ਹੈ। ਬੀਤੇ ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਤੇ Sunil Jakhar ਵੱਲੋਂ ਕਿਸਾਨਾਂ ਨੂੰ ਘੇਰਨ ਤੇ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ 'ਚ ਉਹਨਾਂ ਨੇ ਜਾਖੜ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਭਾਜਪਾ ਪ੍ਰਧਾਨ Sunil Jakhar ਵੱਲੋਂ ਕਿਸਾਨੀ ਮੰਗਾਂ ਬਾਰੇ ਚੁੱਕੇ ਗਏ ਸਵਾਲਾਂ ਦਾ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨੇ ਜਵਾਬ ਦਿੱਤਾ ਹੈ। ਲੱਖੋਵਾਲ ਨੇ ਕਿਹਾ ਕਿ ਭਾਜਪਾ 'ਚ ਸ਼ਾਮਿਲ ਹੋਣ ਮਗਰੋਂ Sunil Jakhar ਦਾ ਕਿਸਾਨਾਂ ਪ੍ਰਤੀ ਰਵੱਈਆ ਬਦਲ ਗਿਆ ਹੈ। ਇਸ ਤੋਂ ਪਹਿਲਾਂ ਜਦੋਂ ਉਹ ਕਾਂਗਰਸ 'ਚ ਸਨ ਤਾਂ ਕਿਸਾਨਾਂ ਦੀਆਂ ਮੰਗਾਂ ਨੂੰ ਜਾਇਜ਼ ਮੰਨ ਰਹੇ ਸਨ। ਲੱਖੋਵਾਲ ਮੁਤਾਬਿਕ ਪੰਜਾਬ ਦੇ ਕਿਸਾਨ ਝੋਨੇ ਤੇ ਕਣਕ ਦੀ ਖੇਤੀ ਛੱਡ ਬਦਲਵੀਆਂ ਫਸਲਾਂ ਦੀ ਖੇਤੀ ਕਰਨ ਲਈ ਤਿਆਰ ਨੇ। ਇਸੇ ਲਈ ਉਹ 23 ਫਸਲਾਂ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਕਰ ਰਹੇ ਨੇ। ਇਹਨਾਂ ਮੰਗਾਂ ਨੂੰ ਸਰਕਾਰ ਅੱਗੇ ਰੱਖਣ ਲਈ ਹੀ ਕਿਸਾਨ ਦਿੱਲੀ ਜਾਣਾ ਚਾਹੁੰਦੇ ਸਨ, ਪਰ ਉਹਨਾਂ ਨੂੰ ਹਰਿਆਣਾ ਬਾਰਡਰ ਤੇ ਰੋਕ ਕੇ ਗੋਲੀਆਂ ਵਰ੍ਹਾਈਆਂ ਗਈਆਂ। ਲੱਖੋਵਾਲ ਨੇ ਕਿਹਾ ਕਿ ਹੁਣ ਜਦੋਂ ਕਿਸਾਨ ਭਾਜਪਾ ਆਗੂਆਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਤਾਂ Sunil Jakhar ਨੂੰ ਤਕਲੀਫ ਹੋ ਰਹੀ ਹੈ।
ਅੱਜ ਭਾਜਪਾ ਦੇ ਸੂਬਾ ਪ੍ਰਧਾਨ ਸ਼੍ਰੀ Sunil Jakhar ਨੇ ਇੱਕ ਬੜਾ ਮਾੜਾ ਬਿਆਨ ਦਿੱਤਾ ਕਿਸਾਨਾਂ ਲਈ। ਪਤਾ ਨਹੀਂ ਜਦ ਲੋਕ ਪਾਰਟੀਆਂ ਬਦਲ ਲੈਂਦੇ ਨੇ, ਸਾਰੀ ਉਮਰ ਕਾਂਗਰਸ 'ਚ ਰਿਹਾ, ਉਦੋਂ ਕਿਸਾਨ ਵੀ ਚੰਗੇ ਲੱਗਦੇ ਸੀ ਜਾਂ ਅੰਦੋਲਨ ਅਸੀਂ ਭਾਜਪਾ ਦੇ ਖਿਲਾਫ ਕਰ ਰਹੇ ਸੀ, ਉਦੋਂ ਕਹਿੰਦੇ ਸੀ ਬੜਾ ਅੰਦੋਲਨ ਤੁਹਾਡਾ ਠੀਕ ਆ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਇੱਕ ਇੱਕ ਮੰਗ ਮੰਨਣੀ ਚਾਹੀਦੀ ਆ। ਅੱਜ ਸਾਡੀਆਂ ਇਹਨਾਂ ਨੂੰ ਮੰਗਾਂ ਵੀ ਜਾਖੜ ਸਾਹਿਬ ਨੂੰ ਨਜਾਇਜ਼ ਲੱਗਣ ਲੱਗ ਗਈਆਂ ਨੇ। ਕਹਿੰਦੇ ਐਮਐਸਪੀ ਤਾਂ ਮਿਲ ਰਹੀ ਆ।
ਵੀ ਕਿਸਾਨ ਫਸਲਾਂ ਨਹੀਂ ਬੀਜਦੇ ਹੋਰ, ਸਾਨੂੰ MSP ਦੀ ਗਰੰਟੀ ਦਿਓ। ਸਾਨੂੰ ਮੂੰਗੀ ਮੱਕੀ ਆ ਰਹੀ ਆ ਹੁਣ ਥੋੜ੍ਹੇ ਦਿਨਾਂ 'ਚ, ਉਹ MSP ਤੇ ਖਰੀਦੋ। ਜਿਹੜੀ ਫਸਲ ਮਰਜ਼ੀ ਸਰਕਾਰ ਸਾਨੂੰ ਕਹੇ। ਇਹ ਦਾਲਾਂ ਕਿੰਨੀਆਂ ਬਾਹਰੋਂ ਹਾਰਡ ਕੈਸ਼ ਦੇ ਕੇ ਮੰਗਵਾਉਂਦੇ ਆ, ਸਾਡੇ ਤੋਂ ਇੱਥੇ ਬਿਜਾ ਸਕਦੇ ਆ, ਸਾਨੂੰ ਗਰੰਟੀ ਕਰਨ, ਉਹੀ ਅਸੀਂ ਮੰਗਦੇ ਆ। ਉਹਦੇ ਕਰਕੇ ਅਸੀਂ ਮੋਰਚੇ ਲਾ ਰਹੇ ਆ, ਉਹਦੇ ਕਰਕੇ ਸਾਡੇ ਕਿਸਾਨ ਸਰਹੱਦਾਂ ਤੇ ਬੈਠੇ ਆ। ਅਸੀਂ ਇਹਨਾਂ ਤੋਂ ਪੁੱਛਦੇ ਆ ਕਿ ਸਰਕਾਰ ਨੇ ਨਹੀਂ ਰੋਕ ਕੇ ਬਿਠਾਏ ਹੋਏ ਸਰਹੱਦਾਂ ਤੇ? ਕੀ ਅਸੀਂ ਦਿੱਲੀ ਜਾਣ ਦਾ ਸਾਡਾ ਹੱਕ ਨਹੀਂ ਹੈਗਾ? ਕਿ ਦਿੱਲੀ ਅਸੀਂ Protest ਨਹੀਂ ਕਰ ਸਕਦੇ? ਜਿਵੇਂ ਇਹਨਾਂ ਨੇ ਸਾਨੂੰ ਸਰਹੱਦਾਂ ਤੇ ਰੋਕਿਆ ਹੋਇਆ, ਉਵੇਂ ਹੀ ਕਿਸਾਨਾਂ ਨੇ ਫੈਸਲਾ ਕੀਤਾ ਹੋਇਆ ਵੀ ਇਹਨਾਂ ਨੂੰ ਪਿੰਡਾਂ 'ਚ ਨਹੀਂ ਆਉਣ ਦਿੰਦੇ। ਹੁਣ ਕਿਉਂ ਇਹਨਾਂ ਨੂੰ ਦੁੱਖ ਲੱਗਦਾ ਵੀ ਇਹ ਪਿੰਡਾਂ 'ਚ ਵੜਦੇ ਆ ਵੀ ਕਿਸਾਨ ਰੋਕਦੇ ਆ? ਉਦੋਂ ਜਦ ਸਾਡੇ ਗੋਲੀਆਂ ਮਾਰੀਆਂ ਗਈਆਂ, ਡੰਡੇ ਮਾਰੇ ਗਏ, ਅੱਥਰੂ ਗੈਸ ਛੱਡੇ ਗਏ, 400 ਤੋਂ ਉੱਪਰ ਸਾਡਾ ਜਿਹੜਾ ਕਿਸਾਨ ਉੱਥੇ ਜ਼ਖਮੀ ਹੋਇਆ, ਉਦੋਂ ਨਹੀਂ ਕੋਈ ਬੋਲਿਆ ਵੀ ਇਹ ਮਾੜਾ ਹੋਇਆ, ਉਦੋਂ ਨਹੀਂ ਉੱਥੇ ਜਾ ਕੇ ਪਤਾ ਲੈ ਕੇ ਆਏ। ਇਸ ਲਈ ਅਸੀਂ ਕਹਿੰਦੇ ਵੀ ਇਹੋ ਜਿਹੇ ਬਿਆਨਾਂ ਤੋਂ ਨਾ ਕੀਤਾ ਜਾਵੇ। ਬੜੇ ਸ਼ਾਂਤਮਈ ਢੰਗ ਦੇ ਨਾਲ ਅਸੀਂ ਕਿਸਾਨਾਂ ਨੂੰ ਕਿਹਾ ਹੋਇਆ ਵੀ ਕੋਈ ਹਿੰਸਕ ਨਾ ਹੋਵੋ। ਕਿਸਾਨਾਂ ਨੂੰ ਬੇਨਤੀ ਹੈ ਵੀ ਸ਼ਾਂਤਮਈ ਢੰਗ ਦੇ ਨਾਲ ਅਸੀਂ ਭਾਜਪਾ ਦਾ ਹੀ ਵਿਰੋਧ ਕਰਨਾ। ਜਿਹੜੀ ਇੱਥੇ ਪਾਰਟੀ ਆ, ਭਾਵੇਂ ਉਹ ਆਪ ਪਾਰਟੀ ਆ, ਉਹਨਾਂ ਨੇ ਵੀ ਕੁਝ ਵਾਅਦੇ ਸਾਡੇ ਨਾਲ ਕੀਤੇ ਸੀ, ਉਹ ਵੀ ਪੂਰੇ ਨਹੀਂ ਕੀਤੇ, ਤੇ ਅਸੀਂ ਉਹਨਾਂ ਤੋਂ ਵੀ ਸਵਾਲ ਤਿਆਰ ਕਰ ਲਏ। ਅਸੀਂ ਉਹਨਾਂ ਤੋਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪ ਤੋਂ ਵੀ ਸਵਾਲ ਕਰਾਂਗੇ ਜਿਹੜੇ ਸਾਡੇ ਵਾਅਦੇ ਪੂਰੇ ਨਹੀਂ ਹੋਏ। ਧੰਨਵਾਦ ਜੀ।
ਲੱਖੋਵਾਲ ਦੇ ਵੱਲੋਂ ਜਿੱਥੇ Sunil Jakhar ਨੂੰ ਲਪੇਟੇ 'ਚ ਲੈਂਦੇ ਹੋਏ ਜਾਖੜ ਦੀ ਨਿਖੇਧੀ ਕੀਤੀ ਗਈ, ਤਾਂ ਉੱਥੇ ਹੀ ਵੇਖਣਾ ਇਹ ਹੋਵੇਗਾ ਕਿ ਭਾਜਪਾ ਲੱਖੋਵਾਲ ਦੇ ਇਸ ਬਿਆਨ ਤੇ ਕੀ ਪ੍ਰਤੀਕਰਮ ਦਿੰਦੀ ਹੈ। ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਬਰਨਾਲਾ ਜਾ ਕੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਹੈ। ਇਸ ਮੌਕੇ ਉਹ ਲੋਕਾਂ ਨੂੰ ਮਿਲੇ ਨੇ ਤੇ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਹੈ। ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਬਲਕੌਰ ਸਿੰਘ ਸਿੱਧੂ ਅਤੇ ਸੁਖਪਾਲ ਖਹਿਰਾ ਨੇ ਸਿੱਧੂ ਮੂਸੇਵਾਲੇ ਨੂੰ ਹੱਕ ਅਤੇ ਇਨਸਾਫ ਦਿਵਾਉਣ ਦੀ ਗੱਲ ਆਖੀ ਹੈ। ਸੁਖਪਾਲ ਖਹਿਰਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਪਹੁੰਚੇ ਹੋਏ ਬਲਕੌਰ ਸਿੰਘ ਸਿੱਧੂ ਨੇ ਸਿੱਧੂ ਮੂਸੇਵਾਲੇ ਦੀ ਮੌਤ ਦਾ ਮੁੱਦਾ ਚੁੱਕਿਆ ਹੈ। ਇਸ ਮੌਕੇ ਉਹਨਾਂ ਇਹ ਵੀ ਦੱਸਿਆ ਹੈ ਕਿ ਉਹਨਾਂ ਦੇ ਕਾਂਗਰਸ ਪਾਰਟੀ ਦੇ ਨਾਲ ਜੁੜਨ ਦੀ ਕੀ ਵਜ੍ਹਾ ਸੀ। ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਉਹ ਵੱਡੇ ਵੱਡੇ ਲੀਡਰਾਂ ਨਾਲ ਮੁਲਾਕਾਤ ਕਰ ਚੁੱਕੇ ਨੇ, ਪਰ ਨਤੀਜਾ ਕੁਝ ਵੀ ਨਹੀਂ ਨਿਕਲਿਆ।
ਮਿੰਟਾਂ ਦੇ ਵਿੱਚ ਕੁਝ ਮੈਨੂੰ ਵੀ ਬੁਰਾ ਭਲਾ ਬੋਲ ਰਹੇ ਨੇ। ਚਲੋ ਸਿਰ ਮੱਥੇ ਹੈ, ਜਿੱਦਾਂ ਦਾ ਤੁਹਾਡਾ ਵਿਚਾਰ ਹੈ, ਜਿੱਦਾਂ ਤੁਸੀਂ ਸੋਚਦੇ ਹੋ, ਸਿਰ ਮੱਥੇ ਹੈ, ਕਿਉਂਕਿ ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ। ਮੈਂ 2 ਸਾਲ ਤੋਂ ਦਰ ਦਰ ਦੀ ਖਾਕ ਛਾਣੀ ਹੈ। ਮੈਂ ਹਰ ਲੀਡਰ ਨੂੰ, ਅਮਿਤ ਸ਼ਾਹ ਤੋਂ ਲੈ ਕੇ ਰਾਹੁਲ ਗਾਂਧੀ ਤੋਂ ਲੈ ਕੇ ਜਿੰਨੇ ਸਾਡੇ ਕੈਂਡੀਡੇਟ ਨੇ, ਲਗਭਗ ਸਾਰਿਆਂ ਨਾਲ ਮੇਰੀ ਇਸ ਵਿਸ਼ੇ ਦੇ ਉੱਤੇ ਡਿਸਕਸ ਹੋਈ ਹੈ। ਤਾਂ ਸਾਰੀ ਸੋਚ ਸਮਝਣ ਤੋਂ ਬਾਅਦ ਕੋਈ ਵੀ ਕਿਸੇ ਦੇ ਕਹਿਣ ਤੇ, ਕਿਸੇ ਦੇ ਦਬਾਅ ਦੇ ਵਿੱਚ ਕੋਈ ਫੈਸਲਾ ਨਹੀਂ ਲਿਆ। ਮੇਰੀ ਪਰਿਵਾਰ ਦੀ, ਮੇਰੀ ਆਪਣੀ ਆਜ਼ਾਦ ਸੋਚ ਨਾਲ ਬਿਨਾਂ ਕਿਸੇ ਡਰ ਭੈ ਤੋਂ ਅਸੀਂ ਫੈਸਲਾ ਕੀਤਾ ਕਿ ਅਸੀਂ ਕਾਂਗਰਸ ਨਾਲ ਜਾਣਾ।
ਉਹਦੀ ਵਜ੍ਹਾ ਇੱਕ ਇਹ ਵੀ ਹੈ ਕਿ ਮੇਰੇ ਮਰਹੂਮ ਪੁੱਤਰ, ਮੈਥੋਂ ਤਾਂ ਮਰਹੂਮ ਮੇਰਾ ਕਹਿਣ ਨੂੰ ਦਿਲ ਵੀ ਨਹੀਂ ਕਰਦਾ, ਪਰੰਤੂ ਮੈਨੂੰ ਕਹਿਣਾ ਪੈਂਦਾ ਮਜਬੂਰੀ ਬਸ, ਉਹਨੇ ਵੀ ਵਿਧਾਨ ਸਭਾ ਦੀ ਟਿਕਟ ਦੇ ਉੱਤੇ ਮਾਨਸਾ ਤੋਂ ਇਲੈਕਸ਼ਨ ਲੜੀ ਸੀ। ਤਾਂ ਮੈਨੂੰ ਲੱਗਿਆ ਵੀ ਸ਼ਾਇਦ ਜੇ ਮੈਂ ਹੁਣ ਕਿਸੇ ਹੋਰ ਪਾਸੇ ਕਦਮ ਵਧਾ ਕੇ ਚੱਲਦਾ ਜਾਂ ਕੋਈ ਐਡੀ ਮੈਨੂੰ ਵਧੀਆ ਗੱਲ ਨਹੀਂ ਲੱਗੀ।
ਇਸੇ ਦੌਰਾਨ ਹੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਖਪਾਲ ਖਹਿਰਾ ਦਾ ਕਹਿਣਾ ਸੀ ਕਿ ਜੇਕਰ ਕੇਂਦਰ ਵਿੱਚ ਇੰਡੀਆ ਗੱਠਜੋੜ ਦੀ ਸਰਕਾਰ ਆ ਜਾਂਦੀ ਹੈ ਤਾਂ ਬੀਜੇਪੀ ਦੇ ਵੱਲੋਂ ਫੈਲਾਇਆ ਗਿਆ ਗੈਂਗਸਟਰਵਾਦ ਖਤਮ ਕੀਤਾ ਜਾਵੇਗਾ ਤੇ ਗੈਂਗਸਟਰਾਂ ਤੇ ਨਕੇਲ ਕੱਸੀ ਜਾਵੇਗੀ ਅਤੇ ਇਸ ਦੇ ਨਾਲ ਹੀ ਮਰਹੂਮ ਸਿੱਧੂ ਮੂਸੇਵਾਲੇ ਨੂੰ ਵੀ ਇਨਸਾਫ ਦਿਵਾਇਆ ਜਾਵੇਗਾ।
ਅਸੀਂ ਇਹਨਾਂ ਨੂੰ ਪੁਖਤਾ ਔਰ ਪੂਰਾ ਇਨਸਾਫ ਦਿਵਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਔਰ ਜੋ ਦੇਸ਼ ਵਿੱਚ ਗੈਂਗਸਟਰ ਕਲਚਰ ਜੋ ਪ੍ਰਮੋਟ ਕੀਤਾ ਬੀਜੇਪੀ ਨੇ, ਉਸ ਨੂੰ ਸਾਰੇ ਨੂੰ ਖਤਮ ਕਰਾਂਗੇ। ਔਰ ਜੋ ਕੁਝ ਅਨਿਆਏ ਇਹਨਾਂ ਦੇ ਨਾਲ ਪੰਜਾਬ ਦੀ ਗਵਰਨਮੈਂਟ ਨੇ, ਚਾਹੇ ਇਹਨਾਂ ਦੇ ਨਵ ਪੈਦਾ ਹੋਏ ਬੱਚੇ ਦੇ ਮੁਤਲਕ ਜੋ ਮੈਂਟਲ ਟੌਰਚਰ ਹੋਇਆ, ਚਾਹੇ ਜਿਹੜੀਆਂ ਇੱਥੇ ਇੰਟਰਵਿਊਜ਼ ਦਿੱਤੀਆਂ ਗਈਆਂ ਗੈਂਗਸਟਰਸ ਔਰ ਮੀਤ ਹੇਅਰ ਨੇ, ਮੈਂ ਤੁਹਾਨੂੰ ਸਬੂਤ ਸਮੇਤ ਦਿੱਤਾ ਸੀਗਾ ਕਿ ਇੱਕ ਜੀਵਨ ਜੋਤ ਮਾਨਸਾ ਦਾ ਨੌਜਵਾਨ ਉਹ ਮੀਤ ਹੇਅਰ ਆਪਣੇ ਕੈਂਪੇਨ 'ਚ ਲੈ ਕੇ ਜਾ ਰਿਹਾ, ਉਸ ਦਾ ਚਲਾਨ ਵਿੱਚ ਨਾਮ ਹੈ, ਹਾਲਾਂਕਿ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ, ਉਸ ਦੀ ਐਲਓਸੀ ਖੋਲੀ ਹੋਈ ਆ। ਮੀਤ ਹੇਅਰ ਆਪਣੇ ਕੈਂਪੇਨ 'ਚ ਜੀਵਨ ਜੋਤ ਨੂੰ ਰੱਖ ਕੇ ਕੀ ਸਾਬਤ ਕਰਨਾ ਚਾਹੁੰਦਾ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਕਾਤਲਾਂ ਦੇ ਹਮਾਇਤੀ ਹਾਂ? ਇਸ ਕਰਕੇ ਜੋ ਭਗਵੰਤ ਨੇ ਇਸ 2 ਸਾਲ 'ਚ ਇਹਨਾਂ ਨਾਲ ਅਨਿਆਏ ਕੀਤਾ, ਉਹ ਅਸੀਂ ਲੜਾਈ ਇਨਸਾਫ ਦੀ ਅਖੀਰ ਦੀ ਮੁਕਾਮ ਤੱਕ ਲੈ ਕੇ ਜਾਵਾਂਗੇ।
ਜ਼ਿਕਰਯੋਗ ਹੈ ਕਿ ਬੀਤੇ ਦਿਨ ਤੋਂ ਬਲਕੌਰ ਸਿੱਧੂ ਦੇ ਵੱਲੋਂ ਕਾਂਗਰਸ ਦੇ ਵੱਖ-ਵੱਖ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਾਂਗਰਸ ਨੂੰ ਹੀ ਵੋਟ ਪਾਈ ਜਾਵੇ। ਵੇਖਣਾ ਇਹ ਹੋਵੇਗਾ ਕਿ ਇਸ ਵਾਰ ਕਾਂਗਰਸ ਪਾਰਟੀ ਨੂੰ ਕੀ ਵੱਡੀ ਹਮਾਇਤ ਮਿਲਦੀ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਾਬਾ ਬਕਾਲਾ ਵਿਖੇ ਗਏ ਹੋਏ ਸਨ, ਜਿੱਥੇ ਉਹਨਾਂ ਨੇ ਖਡੂਰ ਸਾਹਿਬ ਤੋਂ ਆਪਣੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਚੋਣ ਜਲਸੇ ਨੂੰ ਸੰਬੋਧਨ ਕੀਤਾ। ਇਸ ਮੌਕੇ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਵੀ ਮੁੱਦਾ ਚੁੱਕਿਆ ਹੈ। ਉਹਨਾਂ ਕਿਹਾ ਕਿ ਅੰਮ੍ਰਿਤਪਾਲ ਬੰਦੀ ਸਿੰਘਾਂ ਦੇ ਹੱਕ ਦੀ ਗੱਲ ਨਹੀਂ ਕਰ ਰਿਹਾ, ਬਲਕਿ ਉਹ ਆਪਣੇ ਹੱਕ ਦੀ ਗੱਲ ਕਰ ਰਿਹਾ ਹੈ। ਹਲਕਾ ਖਡੂਰ ਸਾਹਿਬ ਪਹੁੰਚੇ ਹੋਏ ਸੁਖਬੀਰ ਬਾਦਲ ਦੇ ਵੱਲੋਂ ਵਿਰਸਾ ਸਿੰਘ ਵਲਟੋਹਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਚੋਣ ਪ੍ਰਚਾਰ ਕਰਦਿਆਂ ਹੋਇਆਂ ਸਟੇਜ ਤੇ ਖੜੋ ਕੇ ਸੁਖਬੀਰ ਬਾਦਲ ਨੇ ਬੰਦੀ ਸਿੰਘਾਂ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਬੰਦੀ ਸਿੰਘ ਕੌਣ ਹੁੰਦੇ ਨੇ ਤੇ ਕਿਹੜੇ-ਕਿਹੜੇ ਸਿੰਘ ਕਿੰਨੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ।
ਬੰਦੀ ਸਿੱਖ ਕੌਣ ਹੈ? ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਜਦੋਂ 84 ਦੇ ਵਿੱਚ ਕਤਲੇਆਮ ਹੋਇਆ, ਟੈਂਕਾਂ ਤੋਂ ਉੱਪਰ ਦਰਬਾਰ ਸਾਹਿਬ ਹਮਲਾ ਕੀਤਾ, ਉਹ ਇਮੋਸ਼ਨਲ ਹੋ ਗਏ, ਉਹਨਾਂ ਦੇ ਹੋਸ਼ ਉੱਡ ਗਏ ਕਿ ਐਡਾ ਵੱਡਾ ਨੁਕਸਾਨ ਕਰਤਾ ਕੌਮ ਦਾ। ਉਹਨਾਂ ਨੇ ਕਦਮ ਚੁੱਕੇ ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਉਹ ਕਹਿੰਦੇ ਜੋ ਅਸੀਂ ਚੁੱਕਿਆ ਆਪਣੇ ਦਿਲੋਂ ਚੁੱਕਿਆ ਸੀ, ਪਰ ਹੁਣ ਦੇਸ਼ ਦਾ ਕਾਨੂੰਨ ਹੈ, ਜਿੰਨੀ ਸਜ਼ਾ ਹੋਣੀ ਚਾਹੀਦੀ ਹੈ ਓਨੀ ਸਾਨੂੰ ਮਿਲਣੀ ਚਾਹੀਦੀ ਹੈ। ਅਸੀਂ ਨਹੀਂ ਕਹਿ ਰਹੇ ਕਿ ਸਾਨੂੰ ਛੱਡ ਦਿਓ, ਅਸੀਂ ਕਹਿ ਰਹੇ ਹਾਂ ਜੇ 15 ਸਾਲ ਉਮਰ ਕੈਦ ਦੀ ਹੈ, ਅਸੀਂ 34 ਸਾਲ ਕੱਟੀ ਬੈਠੇ ਹਾਂ। ਉਹ ਹੈ ਬੰਦੀ ਸਿੱਖ। ਇੱਥੇ ਭਾਈ ਗੁਰਦੀਪ ਸਿੰਘ ਖੇੜਾ, ਉਹਨਾਂ ਦੀ ਧਰਮ ਪਤਨੀ ਬੀਬੀ ਜੀ, ਇੱਕ ਮਿੰਟ ਆਇਓ, ਬੀਬੀ ਗੁਰਜੀਤ ਕੌਰ। ਦੇਖੋ, ਆਹ ਪਰਿਵਾਰ ਹੈ ਬੰਦੀ ਸਿੱਖ, ਜਿਨ੍ਹਾਂ ਨੇ 34 ਸਾਲ, 34 ਸਾਲ, 34 ਸਾਲ, ਭਾਈ ਬਲਵੰਤ ਸਿੰਘ ਰਾਜੋਆਣਾ 29 ਸਾਲ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਸਾਹਿਬ 29 ਸਾਲ, ਭਾਈ ਜਗਤਾਰ ਸਿੰਘ ਹਵਾਰਾ 28 ਸਾਲ, ਭਾਈ ਪਰਮਜੀਤ ਸਿੰਘ ਭੋਰਾ 28 ਸਾਲ, ਤਾਰਾ ਜਗਤਾਰ ਸਿੰਘ ਤਾਰਾ 28 ਸਾਲ, 29 ਸਾਲ। ਇੱਥੇ ਮੇਰਾ ਵੀਰ ਆਇਆ ਹੈ, ਹਲੇ ਇੱਕ ਸਾਲ, ਇੱਕ ਸਾਲ ਵੀ ਨਹੀਂ ਜੇਲ੍ਹ ਕੱਟੀ ਤੇ ਮੈਨੂੰ ਕੱਢੋ, ਮੈਨੂੰ ਕੱਢੋ, ਮੈਂ ਪੰਜਾਬ ਪੰਥ ਹੈ, ਮੈਂ ਪੰਜਾਬ ਦੀ ਆਵਾਜ਼ ਹੈ। ਆਹ ਵਿਚਾਰੇ ਕੌਣ ਹੈ? ਜਦੋਂ ਅਸੀਂ ਭਾਈ ਰਾਜੋਆਣਾ ਨੂੰ ਖੜਾ ਕੀਤਾ ਸੰਗਰੂਰ 'ਚ, ਅਸੀਂ ਕਿਹਾ ਸਾਰਾ ਪੰਥ ਇਕੱਠੇ ਹੋ ਜਾਓ, ਉਦੋਂ ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਸਿਮਰਨਜੀਤ ਸਿੰਘ ਮਾਨ ਨਾਲ ਹੈ। ਭਾਈ ਰਾਜੋਆਣਾ ਜਿਹਨੇ 28 ਸਾਲ ਜੇਲ੍ਹ ਕੱਟੀ ਤੇ ਉਹਨੇ ਐ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ, ਕਹਿੰਦਾ ਜੇ ਫਾਂਸੀ ਦੇਣੀ ਹੈ ਦੇ ਦਿਓ, ਪਰ ਇੱਕ ਪਾਸੇ ਨਿਪਟੇਰਾ ਕਰੋ। ਕੁਰਬਾਨੀ ਉਹ ਹੁੰਦੀ ਹੈ, ਆ ਨਹੀਂ ਕਿ ਹਲੇ ਸਾਲ ਹੀ ਪੂਰਾ ਨਹੀਂ ਹੋਇਆ।
ਜ਼ਿਕਰਯੋਗ ਹੈ ਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਦਾ ਮੁਕਾਬਲਾ ਵਿਰਸਾ ਸਿੰਘ ਵਲਟੋਹਾ ਦੇ ਨਾਲ ਮੰਨਿਆ ਜਾ ਰਿਹਾ ਹੈ। ਬੀਤੇ ਦਿਨ ਵੇਖਿਆ ਗਿਆ ਸੀ ਕਿ ਵਿਰਸਾ ਸਿੰਘ ਵਲਟੋਹਾ ਨੇ ਅੰਮ੍ਰਿਤਪਾਲ ਨੂੰ ਲੈ ਕੇ ਕਈ ਟਿੱਪਣੀਆਂ ਕੀਤੀਆਂ ਨੇ। ਹਾਲਾਂਕਿ ਖਡੂਰ ਸਾਹਿਬ ਦੇ ਲੋਕ ਕਿਸ ਉਮੀਦਵਾਰ ਦੇ ਉੱਤੇ ਵਿਸ਼ਵਾਸ ਜਤਾਉਣਗੇ, ਇਹ ਤਾਂ ਹੁਣ ਵੋਟਾਂ ਵਾਲੇ ਦਿਨ ਹੀ ਪਤਾ ਲੱਗੇਗਾ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ Charanjit Channi ਨੇ ਵਿਰੋਧੀਆਂ ਵੱਲੋਂ ਲਗਾਏ ਜਾ ਰਹੇ ਇਲਜ਼ਾਮਾਂ ਦਾ ਜਵਾਬ ਦਿੱਤਾ ਹੈ ਤੇ ਭਾਜਪਾ ਉਮੀਦਵਾਰ ਸੁਸ਼ੀਲ ਰਿੰਕੂ ਤੇ ਉਹਨਾਂ ਦੇ ਕਰੀਬੀ ਸ਼ੀਤਲ ਅੰਗੁਰਾਲ ਨੂੰ ਵੀ ਲੰਬੇ ਹੱਥੀਂ ਲਿਆ ਹੈ। ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵਿਵਾਦਾਂ 'ਚ ਘਿਰੇ ਰਹਿੰਦੇ ਨੇ। ਇਸ ਵਿਚਾਲੇ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਚੰਨੀ ਨੇ ਕਿਹਾ ਕਿ ਬੀਬੀ ਜਗੀਰ ਕੌਰ ਨੂੰ ਉਹਨਾਂ ਨੇ ਆਪਣੀ ਮਾਂ ਤੇ ਭੈਣ ਦੇ ਬਰਾਬਰ ਦਰਜਾ ਦਿੱਤਾ ਹੈ। ਉਹਨਾਂ ਨੇ ਬੀਬੀ ਜਗੀਰ ਕੌਰ ਦੇ ਪੈਰੀਂ ਹੱਥ ਲਗਾਇਆ ਸੀ। ਚੋਣ ਕਮਿਸ਼ਨ ਨੂੰ ਚਾਹੀਦਾ ਹੈ ਕਿ ਉਹਨਾਂ ਖਿਲਾਫ ਝੂਠੀ ਸ਼ਿਕਾਇਤ ਦੇਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰੇ। ਇਸ ਦੇ ਨਾਲ ਹੀ ਚੰਨੀ ਨੇ ਭਾਜਪਾ ਦੇ ਉਮੀਦਵਾਰ ਸੁਸ਼ੀਲ ਰਿੰਕੂ ਤੇ ਉਹਨਾਂ ਦੇ ਕਰੀਬੀ ਸ਼ੀਤਲ ਅੰਗੁਰਾਲ ਤੇ ਨਸ਼ਾ ਤਸਕਰਾਂ ਦੀ ਸਰਪ੍ਰਸਤੀ ਕਰਨ ਦੇ ਵੀ ਇਲਜ਼ਾਮ ਲਗਾਏ ਨੇ।
ਇਸ ਤੋਂ ਇਲਾਵਾ ਚੰਨੀ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਘੁਟਾਲੇਬਾਜ਼ ਦੱਸਦੇ ਹੋਏ ਕਿਹਾ ਕਿ ਕੇਜਰੀਵਾਲ ਨੂੰ ਸਿਰਫ ਚੋਣ ਪ੍ਰਚਾਰ ਕਰਨ ਦੀ ਹੀ ਜ਼ਮਾਨਤ ਮਿਲੀ ਹੈ। ਕੇਜਰੀਵਾਲ ਤੇ ਸ਼ਰਾਬ ਨੀਤੀ ਮਾਮਲੇ 'ਚ ਗੰਭੀਰ ਆਰੋਪ ਲੱਗੇ ਨੇ। ਅਜਿਹੇ ਘੁਟਾਲੇਬਾਜ਼ ਦਾ ਪੰਜਾਬ 'ਚ ਵਿਰੋਧ ਹੋਣਾ ਚਾਹੀਦਾ ਹੈ।
ਕਿਹਾ ਸੀ ਕਿ ਮੇਰੀ ਬੇਲ ਰਿਜੈਕਟ ਹੋਣੀ ਹੈ, ਇਸ ਕਰਕੇ ਵਾਪਸ ਲੈ ਲਈ। ਅਜਿਹੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਦੇ ਘਰ ਦੇ ਕੋਲ ਤੇ ਨਸ਼ਿਆਂ ਦੀ ਬਹੁਤ ਬੜੀ ਖੇਪ ਮਿਲੀ ਹੈ, ਉਹ ਤੇ ਨਾਲ ਉਹਦੀਆਂ ਫੋਟੋਆਂ ਜ਼ਾਹਰ ਹੋ ਗਈਆਂ, ਉਹਦੇ ਨਾਲ ਲਿੰਕ ਉਹਦੇ ਜ਼ਾਹਰ ਹੋ ਗਏ, ਇਸੇ ਕਰਕੇ ਉਹ ਭੱਜਿਆ। 19 ਪਰਚੇ ਉਹਦੇ ਤੇ ਦਰਜ ਹੈ। ਇਹ ਆਮ ਆਦਮੀ ਪਾਰਟੀ ਦਾ ਐਮਐਲਏ ਹੈ। ਆਮ ਆਦਮੀ ਪਾਰਟੀ ਨੇ ਅਜਿਹੇ ਬੰਦੇ ਅੱਗੇ ਲੈ ਕੇ ਆਂਦੇ ਜਿਹੜੇ ਕਿ ਕ੍ਰਿਮੀਨਲ ਹੈ, ਜਿਹੜੇ ਨਸ਼ਿਆਂ ਨੂੰ ਬੜਾਵਾ ਦਿੰਦੇ, ਚਾਹੇ ਉਹ ਰਿੰਕੂ ਹੈ, ਚਾਹੇ ਸੀਤਲ ਅੰਗੁਰਾਲ ਹੈ। ਅਜਿਹੇ ਬੰਦੇ ਇੱਕ ਨਾ ਇੱਕ ਦਿਨ ਸਲਾਖਾਂ ਦੇ ਪਿੱਛੇ ਜਾਣਗੇ।
विजय, बीबी जागीर कौर को लेके आपकी जो वीडियो वायरल हुई थी, उसके बाद जो विधायक है कांग्रेस के विक्रम चौधरी, उन्होंने भगवंत मान को लेटर लिखा था कि आप पर ऐसी वीडियो आपत्तिजनक है, उस पर कार्रवाई होनी चाहिए, जिसके बाद महिला कमीशन ने आपके खिलाफ शिकायत डीजीपी को दी थी। अब बीबी जी ने बेशक आपके हक में जो बयान दिया है, चाहे उन्होंने सोशल मीडिया के जरिए, लेकिन इसे लेके कैसे देखते हैं?
ਦੇਖੋ, ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਹੜੇ ਇੱਕ ਪਵਿੱਤਰ ਭੈਣ ਭਾਈ ਔਰ ਇੱਕ ਧਾਰਮਿਕ ਆਗੂ ਦੇ ਨਾਲ ਕਿਸ ਤਰ੍ਹਾਂ ਦਾ ਸਾਡਾ ਰਿਸ਼ਤਾ ਹੁੰਦਾ। ਮੈਂ ਉਹਨਾਂ ਨੂੰ ਝੁੱਕ ਕੇ ਪੈਰੀਂ ਹੱਥ ਉਹਨਾਂ ਦੇ ਹੱਥਾਂ ਨੂੰ ਆਪਣੇ ਮੱਥੇ ਨਾਲ ਲਗਾਇਆ ਤੇ ਇਹਨਾਂ ਨੇ ਤਰੋੜ ਮਰੋੜ ਕੇ ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ। ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ। ਜੇ ਵੂਮਨ ਕਮਿਸ਼ਨ ਨੂੰ ਥੋੜੀ ਬਹੁਤੀ ਵੀ ਸ਼ਰਮ ਲਿਹਾਜ਼ ਹੈਗੀ ਹੈ, ਤਾਂ ਜੋ ਇੱਕ ਔਰਤ ਬਾਰੇ ਇਹਨਾਂ ਨੇ ਗਲਤ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਲੋਕਾਂ ਤੇ ਕਾਰਵਾਈ ਕਰਾਵੇ ਜਿਹੜੇ ਲੋਕਾਂ ਨੇ ਗਲਤ ਤੋੜ ਮਰੋੜ ਕੇ ਇਸ ਵੀਡੀਓ ਨੂੰ ਪੇਸ਼ ਕੀਤਾ। ਕੇਜਰੀਵਾਲ ਇੱਕ ਸ਼ਰਾਬ ਦੇ ਬਹੁਤ ਬੜੇ ਘੁਟਾਲੇ 'ਚ ਨਾਮਜ਼ਦ ਜੇਲ੍ਹ 'ਚੋਂ ਸਿਰਫ 15 ਦਿਨਾਂ ਵਾਸਤੇ ਬਾਹਰ ਆ ਰਿਹਾ ਹੈ। ਅਜਿਹੇ ਬੰਦੇ ਪਰ ਅਸੀਂ ਕਿਆ ਵਿਸ਼ਵਾਸ ਕਰ ਸਕਦੇ ਹਾਂ? ਦਿੱਲੀ ਦੇ ਵਿੱਚ ਬਹੁਤ ਬੜਾ ਸ਼ਰਾਬ ਦਾ ਘੁਟਾਲਾ ਹੋਇਆ ਤੇ ਉਹੀ ਘੁਟਾਲਾ ਪੰਜਾਬ ਵਿੱਚ ਵੀ ਹੋਇਆ। ਪੰਜਾਬ ਦੇ ਵਿੱਚ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਉਹ ਕਾਰਵਾਈ ਦੀ ਮੰਗ ਕਰਦੇ, ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਇਹ ਜਿਹੜੀ ਸ਼ਰਾਬ ਦੀ ਪਾਲਿਸੀ ਆ ਵਾਪਸ ਵੀ ਲੈ ਲਈ ਸੀ, ਪੰਜਾਬ ਵਾਲਿਆਂ ਨੇ ਤਾਂ ਅੱਜ ਤੱਕ ਵਾਪਸ ਵੀ ਨਹੀਂ ਲਈ। ਸਾਡਾ ਮੁੱਖ ਮੰਤਰੀ ਕੇਂਦਰੀ ਸਰਕਾਰ ਦੇ ਨਾਲ ਮਿਲ ਕੇ ਇਹ ਜਿਹੜੇ ਘੁਟਾਲਾ ਹੋਇਆ ਇਸ ਨੂੰ ਲੁਕੋ ਰਿਹਾ। ਕੇਜਰੀਵਾਲ ਦਾ ਇੱਥੇ ਸਵਾਗਤ ਨਹੀਂ, ਉਸ ਦਾ ਵਿਰੋਧ ਹੋਣਾ ਚਾਹੀਦਾ ਕਿ ਅਜਿਹਾ ਬੰਦਾ ਜਿਹੜਾ ਲੁੱਟ ਕੇ ਖਾ ਗਏ ਸਾਡੇ ਪੈਸੇ ਨੂੰ, ਇਹਨਾਂ ਨੇ ਜਹਾਜ਼ਾਂ ਦੇ ਧੂਏ 'ਚ ਰੋਲਤਾ ਸਾਡੇ ਪੈਸੇ, ਪੰਜਾਬ ਦੇ ਪੈਸਾ 80,000 ਕਰੋੜ ਦਾ ਕਰਜ਼ਾ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਪਾਰਟੀ ਚਲਾ ਰਹੇ, ਉਹਨਾਂ ਦੀ ਕੰਪੇਨ ਚਲਾ ਰਹੇ, ਸਾਡੇ ਪੰਜਾਬ ਨੂੰ।
ਵੇਖਣਾ ਇਹ ਹੋਵੇਗਾ ਕਿ ਚੰਨੀ ਵੱਲੋਂ ਦਿੱਤੇ ਗਏ ਇਸ ਸਪਸ਼ਟੀਕਰਨ ਤੋਂ ਬਾਅਦ ਹੁਣ ਚੋਣ ਕਮਿਸ਼ਨ ਵੱਲੋਂ ਕੀ ਰੁਖ ਅਪਣਾਇਆ ਜਾਂਦਾ ਹੈ।
ਜਲੰਧਰ ਵਿਖੇ ਅੱਜ ਆਮ ਆਦਮੀ ਪਾਰਟੀ ਦੇ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਪਵਨ ਕੁਮਾਰ ਟੀਨੂ ਅਤੇ ਕੈਬਨਿਟ ਮੰਤਰੀ ਬਲਕਾਰ ਸਿੰਘ ਵੀ ਉੱਥੇ ਮੌਜੂਦ ਸਨ। ਇੱਥੇ ਪਵਨ ਕੁਮਾਰ ਟੀਨੂ ਨੇ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਸਾਬਕਾ ਮੁੱਖ ਮੰਤਰੀ Charanjit Channi ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ। ਜਲੰਧਰ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਕਰਨ ਪਹੁੰਚੇ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਪਵਨ ਕੁਮਾਰ ਟੀਨੂ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਲੰਬੇ ਹੱਥੀਂ ਲਿਆ ਹੈ। ਉਹਨਾਂ ਕਿਹਾ ਹੈ ਕਿ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਮਾਨਸਿਕ ਸੰਤੁਲਨ ਗਵਾ ਬੈਠੇ ਨੇ, ਇਸ ਕਰਕੇ ਉਹ ਮੀਡੀਆ 'ਚ ਬੇਤੁਕੇ ਬਿਆਨ ਦੇ ਰਹੇ ਨੇ। ਟੀਨੂ ਨੇ ਬੀਤੇ ਦਿਨੀ ਬੀਬੀ ਜਗੀਰ ਕੌਰ ਤੇ ਚਰਨਜੀਤ ਸਿੰਘ ਚੰਨੀ ਦੀ ਵੀਡੀਓ ਮੀਡੀਆ ਵਿੱਚ ਵਾਇਰਲ ਹੋਣ ਤੇ ਤੰਜ਼ ਕੱਸਦਿਆਂ ਹੋਇਆਂ ਕਿਹਾ ਕਿ ਇਹ ਇੱਕ ਵਾਰ ਦਾ ਕੰਮ ਨਹੀਂ, ਚਰਨਜੀਤ ਸਿੰਘ ਚੰਨੀ ਪਿਛਲੇ ਦਿਨਾਂ ਦੇ ਵਿੱਚ ਵੀ ਆਈਏਐਸ ਅਧਿਕਾਰੀ ਨਾਲ ਹੋਈ ਛੇੜਖਾਨੀ ਦੇ ਕਾਰਨ ਚਰਚਾ 'ਚ ਰਹੇ ਸਨ।
ਕਾਰਵਾਈ ਤਾਂ ਜਿਹੜੇ ਸ਼ਰੇ ਬਾਜ਼ਾਰ ਇਹੋ ਜਿਹਾ ਹੀ ਕਰਤੂਤ ਕੀਤੀ ਹੈ ਜਿਸ ਬੰਦੇ ਨੇ, ਸਮਾਜਿਕ ਕਰਤੂਤ ਹੈ, ਸਮਾਜਿਕ ਬੁਰਾਈ ਹੈ ਕਿ ਇੱਕ ਔਰਤ, ਸਤਿਕਾਰਯੋਗ ਸਾਡੀ ਭੈਣ ਹੈ ਉਹ ਵੱਡੀ, ਉਹਦੇ ਮੂੰਹ ਨੂੰ ਕਿਸ ਤਰ੍ਹਾਂ ਹੱਥ ਲਗਾਇਆ ਗਿਆ, ਇਹਨੂੰ ਲੋਕਾਂ ਨੇ ਠੀਕ ਨਹੀਂ ਸਮਝਿਆ ਤੇ ਸਿਆਣੇ ਲੋਕਾਂ ਨੇ ਕਿਹਾ ਵੀ ਇਹ ਸਿਆਣਿਆਂ ਵਾਲੀ ਤੇ ਚੰਗੀ ਮਾਨਸਿਕਤਾ ਵਾਲੇ ਬੰਦੇ ਦੀ ਨਿਸ਼ਾਨੀ ਨਹੀਂ ਹੈ।
ਜਦੋਂ ਕਹਿੰਦੇ ਵੀ ਜਿਹੜੀ ਵੀਡੀਓ ਦਿਖਾਈ ਗਈ ਹੈ, ਉਹਨੂੰ ਕੱਟ ਵੱਢ ਕੇ ਚਲਾਇਆ ਗਿਆ, ਜਦੋਂ ਮੈਂ ਉਹਨਾਂ ਦੇ ਹੱਥ ਫੜ ਕੇ ਸਿਰ ਨੂੰ ਪਹਿਲਾਂ ਲਾਏ ਆ, ਉਹ ਕੀ ਸਕਦੇ?
ਔਰ ਬੀਬੀ ਜਗੀਰ ਕੌਰ, ਉਹਨਾਂ ਨੇ ਬਿਆਨ ਵੀ ਦੇ ਦਿੱਤਾ, ਉਹਨਾਂ ਨੇ ਵੀ ਸਪਸ਼ਟੀਕਰਨ ਦੇ ਦਿੱਤਾ ਹੈਗਾ ਤੇ ਇਹਨੂੰ ਵੀ ਤੋੜ ਮਰੋੜ ਕੇ ਪੇਸ਼ ਕੀਤੀ ਜਾ ਰਹੀ ਹੈ।
ਤੇ ਹੁਣ ਤੁਸੀਂ ਇਹ ਵੀ ਗੱਲ ਸਮਝ ਲਓ ਕਿ ਇਹ ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ 'ਚ ਗਲਤੀ ਤਾਂ ਕੀਤੀ ਆ Charanjit Channi ਹੁਣਾਂ ਨੇ, ਜਿਹਦਾ ਬੁਰਾ ਮਨਾਇਆ ਲੋਕਾਂ ਨੇ, ਤੇ ਹੁਣ ਕਾਂਗਰਸ ਤੇ ਅਕਾਲੀ ਦਲ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਮਿੱਕ ਹੋ ਗਏ। ਸੋ ਗੱਲ ਸਮਝ ਲਓ ਕਿ ਹੁਣ ਜਿਹੜੀ ਤੁਸੀਂ ਉੱਥੇ ਹੀ ਸੀ ਸਾਰੇ, ਉਹਦੇ ਵਿੱਚੋਂ ਕੀ ਕੱਟਿਆ ਵੱਢਿਆ, ਕਿੰਨੇ ਵੱਢਿਆ, ਤੁਸੀਂ ਦੱਸ ਸਕਦੇ ਹੋ ਵੀ ਕੀ ਉਹ ਘਟਨਾ ਹੋਈ ਨਹੀਂ, ਵੀ ਜਾਂ ਉੱਥੇ ਹਾਜ਼ਰ ਨਹੀਂ ਸੀ ਚੰਨੀ ਜੀ, ਬੀਬੀ ਜੀ ਹਾਜ਼ਰ ਨਹੀਂ ਸੀ। ਚਲੋ ਇਹ ਤਾਂ ਹੁਣ ਇਲੈਕਸ਼ਨ ਦੀਆਂ ਗੱਲਾਂ ਆ, ਉਹਨਾਂ ਨੂੰ ਕਰ ਲੈਂਦੇ ਹੋ, ਲੇਕਿਨ ਜੋ ਉਹਨਾਂ ਨੇ ਕਰਤੂਤ, ਉਹਨਾਂ ਦੀ ਮਾਨਸਿਕਤਾ ਜਿਹੜੀ ਆ ਇੱਕ ਔਰਤ ਪ੍ਰਤੀ, ਉਹ ਚੰਨੀ ਜੀ ਦੀ ਗੰਦੀ ਮਾਨਸਿਕਤਾ ਸਾਹਮਣੇ ਆ ਚੁੱਕੀ ਹੈ।
ਉਹਨਾਂ ਦਾ ਕਹਿਣਾ ਕਿ ਵਿਰੋਧੀ ਹੱਕ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਇਹੋ ਜਿਹੀ ਕੋਈ ਇੰਟੈਂਸ਼ਨ ਸੀ ਨਹੀਂ ਉਹਨਾਂ ਦੀ।
ਹਾਂ, ਇਹ ਗੱਲ ਉਹਨਾਂ ਨੇ ਉਦੋਂ ਵੀ ਕਹੀ ਸੀ ਜਦੋਂ ਇੱਕ ਆਈਏਐਸ ਮਹਿਲਾ ਅਧਿਕਾਰੀ ਨੂੰ ਅਸ਼ਲੀਲ ਤੇ ਗੰਦੇ ਮੈਸੇਜ ਭੇਜੇ ਸੀ। ਉਸ ਵੇਲੇ ਵੀ ਇਹੀ ਕਿਹਾ ਗਿਆ ਸੀ ਕਿ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਤੇ ਜਦੋਂ ਉਹ ਇੱਕ ਫੋਟੋ, ਇੱਕ ਪੋਸਟਰ ਲੱਗੇ ਪਿੱਛੇ ਜੇ ਕਾਂਗਰਸ ਵਾਲਿਆਂ ਨੇ ਲਵਾਏ ਆ, ਫੋਟੋ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਸੀ ਵੀ ਇਹ ਤਾਂ ਬਹੁਤ ਪੁਰਾਣੀ ਫੋਟੋ ਹੈ। ਸੋ ਇਹ ਅਕਸਰ ਚੰਨੀ ਜੀ ਇਦਾਂ ਦੇ ਭੱਦੇ ਵਿਵਾਦਾਂ 'ਚ ਕਿਉਂ ਰਹਿੰਦੇ ਆ? ਚੰਨੀ ਜੀ ਇਹਦਾ ਜਵਾਬ ਦੇਣ, ਚੰਨੀ ਜੀ ਨੂੰ ਜਵਾਬ ਦੇਣਾ ਚਾਹੀਦਾ ਹੈ ਵੀ ਜਲੰਧਰ 'ਚ ਤਾਂ ਬੜੇ ਜੈਂਟਲਮੈਨ ਪੋਲੀਟੀਸ਼ੀਅਨ ਹੁੰਦੇ ਸੀ, ਵੀ ਇਹ ਕਿੱਥੋਂ ਮੈਂ ਹੁਣ ਕੀ ਕਹਾਂ, ਕਿੱਥੋਂ ਕਾਂਗਰਸ ਨੂੰ ਇਦਾਂ ਦਾ ਬੰਦਾ ਲੱਭ ਪਿਆ।
ਲੋਕ ਸਭਾ ਚੋਣਾਂ ਦੌਰਾਨ ਵਿਰੋਧੀ ਉਮੀਦਵਾਰਾਂ ਤੇ ਅਕਸਰ ਸਵਾਲ ਚੁੱਕੇ ਜਾਂਦੇ ਨੇ। ਵੇਖਣਾ ਇਹ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਲਗਾਏ ਗਏ ਦੋਸ਼ਾਂ ਦਾ ਚੰਨੀ ਵੱਲੋਂ ਕਦੋਂ ਅਤੇ ਕੀ ਜਵਾਬ ਸਾਹਮਣੇ ਆਉਂਦਾ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੇ ਉਮੀਦਵਾਰ ਪੱਬਾਂ ਭਾਰ ਨੇ। ਜ਼ੋਰਦਾਰ ਤਰੀਕੇ ਦੇ ਨਾਲ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਇਸ ਦੌਰਾਨ ਸਿਆਸੀ ਬਿਆਨਬਾਜ਼ੀ ਵੀ ਵੇਖਣ ਨੂੰ ਮਿਲ ਰਹੀ ਹੈ। ਹੁਣ ਭਾਜਪਾ ਦੇ ਆਗੂ ਤੇ ਲੁਧਿਆਣਾ ਤੋਂ ਉਮੀਦਵਾਰ ਰਵਨੀਤ ਬਿੱਟੂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨਾ ਸਾਧਿਆ ਹੈ। ਲੁਧਿਆਣਾ ਤੋਂ ਲੋਕ ਸਭਾ ਲਈ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ। ਰਵਨੀਤ ਬਿੱਟੂ ਨੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਭਗਵੰਤ ਮਾਨ ਨੂੰ ਮਿਲਣ ਦੀ ਚੇਤਾਵਨੀ ਦਿੱਤੀ ਹੈ। ਇਸ ਮੌਕੇ ਉਹਨਾਂ ਕੀ ਕਿਹਾ ਹੈ, ਤੁਹਾਨੂੰ ਸੁਣਾਉਂਦੇ ਹਾਂ।
ਜਦੋਂ ਤੁਸੀਂ ਲੋਕਾਂ ਦੇ ਮੂਹਰੇ ਪੰਜਾਬ ਨੂੰ ਆਪਣਾ ਪਰਿਵਾਰ ਬਣਾਇਆ, ਇਲੈਕਸ਼ਨਾਂ 'ਚ ਵੋਟਾਂ ਲਈਆਂ, ਵੋਟਾਂ ਲੈ ਕੇ ਹੁਣ ਕਿੱਥੇ ਆ ਤੁਹਾਡਾ ਪਰਿਵਾਰ ਜੀ ਪੰਜਾਬ? ਹੁਣ ਤੁਸੀਂ ਨਵਾਂ ਆਪਣਾ ਘਰ ਵਸਾ ਲਿਆ, ਚੰਗੀ ਗੱਲ ਆ ਵਸਾ ਲਿਆ, ਪਰ ਹੁਣ ਦੱਸੋ ਪੰਜਾਬ, ਤੁਸੀਂ ਤਾਂ ਕਿਹਾ ਸੀ ਮੇਰਾ ਪੰਜਾਬ ਹੈ, ਇਸ ਲਈ ਮੈਂ ਇੱਕ ਪਰਿਵਾਰ ਛੱਡਿਆ, ਤੇ ਹੁਣ ਦੂਜਾ ਪਰਿਵਾਰ ਕਿਉਂ ਵਸਾਇਆ ਜੀ ਫਿਰ? ਹੁਣ ਤੁਹਾਨੂੰ ਪੰਜਾਬ ਨਾਲ ਪਿਆਰ ਨਹੀਂ ਰਿਹਾ? ਸਿਰਫ ਚੀਫ ਮਿਨਿਸਟਰ ਬਣਨ ਤੱਕ ਤੁਹਾਡਾ ਪੰਜਾਬ ਸੀ। ਇਸ ਕਰਕੇ ਕਿਉਂ ਝੂਠ ਬੋਲਦੇ ਹੁੰਦੇ ਹੋ? ਕਿਉਂ ਲੋਕਾਂ ਦੇ ਸੈਂਟੀਮੈਂਟਾਂ ਨਾਲ ਖੇਡਦੇ ਹੋ ਤੁਸੀਂ? ਇਹ ਮਖੌਲ ਕਰਦੇ ਹੋ, ਟਿਚਰਾਂ ਉਡਾਉਂਦੇ ਹੋ। ਕੋਈ ਅਸੀਂ ਸ਼ਹੀਦ ਪਰਿਵਾਰ ਦੇ ਲੋਕ ਹਾਂ, ਸਾਡੇ ਨਾਲ ਰੱਬ ਖੜਾ ਹੈ, ਲੋਕ ਖੜੇ ਆ। ਅਸੀਂ ਆਪਣਾ ਕਤਰਾ ਕਤਰਾ ਜਿਹੜਾ ਖੂਨ ਦਾ ਉਹ ਇਸ ਪੰਜਾਬ ਲਈ ਬਹਾਇਆ ਏ, ਤੇ ਤਾਂ ਅੱਜ ਤੁਹਾਡੇ ਵਰਗੇ ਜਿਹੜੇ ਅੱਧੀ ਹੋਸ਼ 'ਚ ਰਹਿੰਦੇ, ਅੱਧਾ ਹੋਸ਼ ਹੀ ਨਹੀਂ ਹੁੰਦੀ, ਤਾਂ ਅੱਜ ਤੁਸੀਂ ਚੀਫ ਮਿਨਿਸਟਰੀਆਂ ਮਾਣ ਰਹੇ ਹੋ। ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਤੇ ਇਸ ਕਰਕੇ ਅਗਲੀਆਂ ਗੱਲਾਂ ਮੈਂ ਫੇਰ ਤੁਹਾਡੇ ਨਾਲ ਕਰੂੰਗਾ। ਬੜਾ ਕੁਛ ਆ, ਬੜਾ ਕੁਛ ਆ ਤੁਹਾਡੇ ਬਾਰੇ ਮੁੱਖ ਮੰਤਰੀ ਸਾਹਿਬ, ਬੜਾ ਕੁਛ ਆ ਜਿਹੜਾ ਕਿ ਮੈਂ ਤੁਹਾਨੂੰ ਦੱਸ ਵੀ ਦਊਂਗਾ ਵੀ ਕੀ ਕੁਛ ਆ। ਇਸ ਕਰਕੇ ਬੇਸ਼ੱਕ ਤੁਸੀਂ ਮੁੱਖ ਮੰਤਰੀ ਹੋ, ਮੈਂ ਤੁਹਾਡੇ ਵਰਗੇ ਮੁੱਖ ਮੰਤਰੀਆਂ ਦੀ ਬਿਲਕੁਲ ਪਰਵਾਹ ਨਹੀਂ ਕਰਦਾ। ਇੱਥੇ ਤੁਹਾਡੇ ਵਰਗੇ ਬਹੁਤ ਮੁੱਖ ਮੰਤਰੀ ਆਏ, ਬਹੁਤ ਮੁੱਖ ਮੰਤਰੀ ਚਲੇ ਗਏ। ਤੇ 4 ਤਰੀਕ ਤੋਂ ਬਾਅਦ, ਕਿਉਂਕਿ ਹਜੇ ਇਲੈਕਸ਼ਨਾਂ ਚੱਲ ਰਹੀਆਂ, 4 ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੁਹਾਨੂੰ ਟੱਕਰੂੰਗਾ, ਜਿਵੇਂ ਮਰਜ਼ੀ, ਜਿੱਦਣ ਮਰਜ਼ੀ, ਜਿਵੇਂ ਮਰਜ਼ੀ ਦੇਖ ਲਿਓ, ਚਾਹੇ ਆਪਣੀ ਵਿਜੀਲੈਂਸ ਲਾ ਲਿਓ, ਚਾਹੇ ਆਪਣੀ ਪੁਲਿਸ ਲਾ ਲਿਓ। ਜਿੱਦਣ 4 ਤਰੀਕ ਰਿਜ਼ਲਟ ਨਿਕਲਿਆ ਆ, ਉਦੋਂ ਬਾਅਦ ਤੁਹਾਡੇ ਘਰੇ ਆ ਕੇ ਤੁਹਾਨੂੰ ਟੱਕਰੂੰਗਾ, ਬਾਹਰ ਨਹੀਂ ਕਿਤੇ, ਤੁਹਾਡੇ ਘਰੇ।
ਉਸ ਘਰ 'ਚ ਜਿੱਥੇ ਤੁਸੀਂ ਅੰਦਰ ਜਿੱਥੇ ਕਹਿੰਦੇ ਸੀ ਮੈਂ ਤਾਂ ਇੱਕ ਛੋਟਾ ਜਿਹਾ ਘਰ 'ਚ ਲੈ ਲਊਂ, ਅੱਜ 4 ਕੋਠੀਆਂ ਆ ਆਲੇ ਦੁਆਲੇ, ਉੱਥੇ ਰੋਜ਼ ਆ ਕੇ ਤੁਹਾਨੂੰ ਨੰਗਾ ਕਰਿਆ ਕਰੂੰ, ਰੋਜ਼ ਉਸ ਤੁਹਾਡੇ ਸੀਐਮ ਹਾਊਸ 'ਚ। ਬਾਹਰ ਨਿਕਲਣਾ ਔਖਾ ਕਰ ਦੂੰ ਤੁਹਾਡਾ ਮੈਂ। ਯਾਦ ਰੱਖਿਓ, ਆ ਮੈਂ ਜਿਹੜਾ ਲਾਈਵ ਕਰ ਰਿਹਾ, ਇਹ ਮੈਂ ਸਿੱਧਾ ਤੁਹਾਡੇ ਸੰਬੋਧਨ ਕਰ ਰਿਹਾ ਤੁਹਾਨੂੰ, ਧਮਕੀ ਨਾ ਸਮਝਿਓ ਇਹਨੂੰ। ਤੁਸੀਂ ਸ਼ਹੀਦ ਦੇ ਪੋਤੇ ਨਾਲ, ਸ਼ਹੀਦ ਦੇ ਪਰਿਵਾਰ ਨਾਲ ਤੁਸੀਂ ਇਹ ਖਿਲਵਾੜ ਕੀਤਾ ਹੈ।
ਜ਼ਿਕਰਯੋਗ ਹੈ ਕਿ ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਚੱਲ ਰਿਹਾ ਹੈ, ਦੂਜੇ ਪਾਸੇ ਸਿਆਸੀ ਬਿਆਨਬਾਜ਼ੀਆਂ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਵੇਖਣਾ ਇਹ ਹੋਵੇਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਰਵਨੀਤ ਬਿੱਟੂ ਨੂੰ ਕੀ ਜਵਾਬ ਦਿੰਦੇ ਨੇ। ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਵੱਲੋਂ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਇੰਡੀਆ ਗੱਠਜੋੜ ਦੇ ਨਾਲ ਸੰਬੰਧਿਤ ਮੈਂਬਰ ਅਤੇ ਆਗੂ ਵੀ ਮੌਜੂਦ ਸਨ। ਇਸੇ ਹੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ 4 ਜੂਨ ਨੂੰ ਇੰਡੀਆ ਗੱਠਜੋੜ ਦੀ ਵੱਡੀ ਜਿੱਤ ਦਾ ਦਾਅਵਾ ਕੀਤਾ ਹੈ। ਕਾਂਗਰਸ ਦੇ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਅਖਿਲੇਸ਼ ਯਾਦਵ ਵੀ ਮੌਜੂਦ ਸਨ ਤੇ ਨਾਲ ਹੀ ਇੰਡੀਆ ਗੱਠਜੋੜ ਦੇ ਬਾਕੀ ਮੈਂਬਰ ਸਹਿਬਾਨ ਵੀ ਇਸ ਮੌਕੇ ਹਾਜ਼ਰ ਸਨ। ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਮੱਲਿਕਾ ਅਰਜੁਨ ਖੜਗੇ ਦਾ ਕਹਿਣਾ ਸੀ ਕਿ 4 ਪੜਾਅ ਚੋਣਾਂ ਦੇ ਪੂਰੇ ਹੋ ਚੁੱਕੇ ਨੇ, ਜਿਸ ਵਿੱਚ ਇਹ ਸਪਸ਼ਟ ਹੋ ਚੁੱਕਾ ਹੈ ਕਿ ਇੰਡੀਆ ਗੱਠਜੋੜ ਮਜ਼ਬੂਤ ਸਥਿਤੀ ਦੇ ਵਿੱਚ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇਸ ਵਾਰ ਭਾਰਤ ਦੇ ਲੋਕਾਂ ਨੇ ਮੋਦੀ ਜੀ ਨੂੰ ਅਲਵਿਦਾ ਕਹਿਣ ਦਾ ਫੈਸਲਾ ਕਰ ਲਿਆ ਹੈ। ਉਹਨਾਂ ਭਰੋਸੇ ਦੇ ਨਾਲ ਕਿਹਾ ਹੈ ਕਿ ਇੰਡੀਆ ਗੱਠਜੋੜ 4 ਜੂਨ ਨੂੰ ਨਵੀਂ ਸਰਕਾਰ ਬਣਾਉਣ ਜਾ ਰਿਹਾ ਹੈ।
प्रेस कॉन्फ्रेंस जो है बड़ा महत्वपूर्ण प्रेस कॉन्फ्रेंस है, क्योंकि अभी तक 4 चरण के चुनाव पूरा हो चुके हैं। इंडिया गठबंधन मजबूत स्थिति में है। हिंदुस्तान की जनता ने मोदी जी की विदाई तय कर दी है। पूरे देश का माहौल देखकर मैं विश्वास के साथ कह सकता हूं, 4 जून को इंडिया गठबंधन नई सरकार बनाने जा रही है। हो सकता है आप लोगों को ताजुब होगा, ये इलेक्शन रहने के वजह से हर लोग ये अचंभे से ही इसको देखते हैं। और 2024 का चुनाव देश का सबसे बड़े महत्वपूर्ण चुनाव है। ये चुनाव देश के लोकतंत्र को बचाने का, संविधान को बचाने का ये चुनाव है।
और एक विचारधारा का चुनाव है।
ਜ਼ਿਕਰਯੋਗ ਹੈ ਕਿ ਬੀਜੇਪੀ ਅਤੇ ਇੰਡੀਆ ਗੱਠਜੋੜ ਦੇ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਇਸ ਵਾਰ ਕੇਂਦਰ ਦੇ ਵਿੱਚ ਉਹਨਾਂ ਦੀ ਸਰਕਾਰ ਆਵੇਗੀ, ਪਰ ਵੇਖਣਾ ਤਾਂ ਇਹ ਹੋਵੇਗਾ ਕਿ 4 ਜੂਨ ਨੂੰ ਭਾਰਤ ਦੀ ਜਨਤਾ ਕੀ ਫੈਸਲਾ ਲੈਂਦੀ ਹੈ ਤੇ ਕੇਂਦਰ ਦੇ ਵਿੱਚ ਕਿਸ ਦੀ ਸਰਕਾਰ ਦੁਬਾਰਾ ਸੱਤਾ ਹਾਸਲ ਕਰਦੀ ਹੈ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। Sunil Jakhar ਨੇ ਕੀਤੀ ਅਹਿਮ ਪ੍ਰੈਸ ਕਾਨਫਰੰਸ, ਕਿਸਾਨਾਂ ਤੇ ਸਾਧੇ ਨਿਸ਼ਾਨੇ। ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਦਾ ਵੱਡਾ ਬਿਆਨ, Sunil Jakhar ਦੀ ਪ੍ਰੈਸ ਕਾਨਫਰੰਸ ਤੇ ਕੀਤੇ ਸਵਾਲ। ਬਰਨਾਲਾ ਪਹੁੰਚੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ, ਸੁਖਪਾਲ ਖਹਿਰਾ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ। ਵਲਟੋਹਾ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਪਹੁੰਚੇ ਸੁਖਬੀਰ ਬਾਦਲ, ਬੰਦੀ ਸਿੰਘਾਂ ਦੀ ਰਿਹਾਈ ਦਾ ਚੁੱਕਿਆ ਮੁੱਦਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।